ਹਾਂਜੀ ਦੋਸਤੋ, ਆ ਦੇਖਿਓ, ਵੀਡੀਓ ਤਾਂ ਕਿਸੇ ਹੋਰ ਦੇਸ਼ ਦੀ ਏ। ਇੱਕ ਕੌਲੀ ਨਾਲ ਨਾ ਬਾਈ ਥੋੜੀ ਜਿਹੀ ਜ਼ਮੀਨ ਪੁੱਟੂਗਾ ਪੰਜ ਛੇ ਕੁ ਇੰਚ, ਤੇ ਪੰਜ ਛੇ ਕੁ ਇੰਚ ਪੁੱਟਣ ਨਾਲ ਥੱਲਿਓਂ ਪਾਣੀ ਨਿਕਲ ਆਊਗਾ ਜ਼ਮੀਨ ਦੇ ਵਿੱਚੋਂ। ਦੇਖ ਲਓ ਤੁਸੀਂ, ਬਿਲਕੁਲ ਉੱਪਰ ਹੀ ਜ਼ਮੀਨ ਦੇ ਛੇ ਕੁ ਇੰਚ ਪੁੱਟਣ ਨਾਲ, ਅੱਧਾ ਫੁੱਟ ਪੁੱਟਣ ਨਾਲ ਬਿਲਕੁਲ ਸਾਫ਼ ਸੁਥਰਾ ਪੀਣ ਯੋਗ ਪਾਣੀ ਆ ਦੇਖ ਲਓ ਨਿਕਲ ਆਉਂਦਾ ਵਾ। ਠੀਕ ਹੈ, ਇਹ ਵੀ ਕਰਮਾਂ ਵਾਲੀ ਧਰਤੀ ਏ, ਕੁਦਰਤ ਦੇ ਰੰਗ ਨੇ। ਇੱਕ ਉਹ ਕਰਮਾਂ ਵਾਲੀ ਧਰਤੀ, ਉਹ ਵੀ ਕ ਧਰਤੀ ਏ ਜਿੱਥੇ ਕਈ ਦੇਸ਼ਾਂ ਦੇ ਵਿੱਚ ਪਾਣੀ ਜਮਾਂ ਨਹੀਂ ਰਹਿ ਗਿਆ ਥੱਲੇ, ਜਿਹੜੇ ਉਹ ਪੀਣ ਨੂੰ ਵੀ ਤਰਸਦੇ ਪਏ ਨੇ ਲੋਕ। ਪਾਣੀ ਦਾ ਲੈਵਲ ਬਹੁਤ ਜ਼ਿਆਦਾ ਨੀਵਾਂ ਜਾ ਚੁੱਕਿਆ ਵਾ। ਠੀਕ ਹੈ, ਇੱਕ ਉਹ ਕਰਮਾਂ ਵਾਲੀ ਧਰਤੀ ਜਿੱਥੇ ਬਿਲਕੁਲ ਉੱਪਰ ਪਾਣੀ ਤੇ ਉਹ ਵੀ ਸ਼ੁੱਧ ਸਾਫ਼ ਸੁਥਰਾ ਦੇਖ ਲਓ ਪੀਣ ਨੂੰ ਪਿਆ ਵਾ। ਦੇਖਿਓ, ਜੇ ਵਧੀਆ ਲੱਗੀ ਵੀਡੀਓ ਤੇ ਅੱਗੇ ਸਾਂਝੀ ਵੀ ਜ਼ਰੂਰ ਕਰਿਓ, ਤੇ ਨਾਲੇ ਆਪੋ ਆਪਦੇ ਕਮੈਂਟਾਂ ਦੇ ਵਿੱਚ ਵਿਚਾਰ ਵੀ ਦੱਸਿਓ ਵੀ ਆਪਣਾ ਪੰਜਾਬ ਦਾ ਪਾਣੀ ਦਾ ਕਿੰਨੇ ਲੈਵਲ ਦੇ ਉੱਤੇ ਹੈਗਾ ਵਾ।